ਪੰਜਾਬ ਦੇ ਦੋ ਤਿੰਨ ਨੌਜਵਾਨ ਨੇ, ਉਹਨਾਂ ਸਿਰਾਂ ਤੇ ਪਟਕੇ ਬੰਨ੍ਹੇ ਆ ਨੀਲੇ ਰੰਗ ਦੇ, ਪੀਲੇ ਰੰਗ ਦੇ, ਤੇ ਉਹਨਾਂ ਨੇ ਵੀਡੀਓ ਪਾਈ ਵੀ ਅਸੀਂ ਬਾਬਾ ਵਡਭਾਗ ਸਿੰਘ ਤੇ ਬਾਲਕ ਨਾਥ ਦੇ ਨਾ ਇੱਥੇ ਦਰਸ਼ਨ ਕਰਨ ਆਏ ਆ ਤੇ ਅਸੀਂ ਮੋਟਰਸਾਈਕਲਾਂ ਦੇ ਉੱਤੇ ਨਿਸ਼ਾਨ ਸਾਹਿਬ ਲਾਏ ਸੀ ਤੇ ਪੁਲਿਸ ਜਿਹੜੀ ਆ ਇੱਥੇ ਵਿਰੋਧ ਕਰਦੀ ਪਈ, ਸਾਡੇ ਮੋਟਰਸਾਈਕਲ ਵੀ ਖੋਹ ਲਏ ਆ ਤੇ ਨਿਸ਼ਾਨ ਸਾਹਿਬ ਵੀ ਉਤਾਰ ਦਿੱਤੇ ਆ ਸਾਡੇ। ਤੇ ਬਹੁਤ ਸਿੱਖ ਹੈਗੇ ਜਿਹੜੇ ਉਹਨਾਂ ਦੀ ਵੀਡੀਓ ਦੇਖ ਕੇ ਤੇ ਉਹਦਾ ਜਵਾਬ ਦੇ ਰਹੇ, ਪੁਲਿਸ ਨੂੰ ਗਾਲਾਂ ਗੂਲਾਂ ਕੱਢ ਰਹੇ ਆ। ਮੈਂ ਸਾਰੇ ਨੌਜਵਾਨਾਂ ਤੇ ਸਿੱਖਾਂ ਨੂੰ ਕਹਿੰਦਾ ਵੀ ਇਹਦਾ ਜਵਾਬ ਨਾ ਦੇਣ ਤੇ ਸਗੋਂ ਜਿਹੜੇ ਉਹ ਨੌਜਵਾਨ ਉੱਥੇ ਵਡਭਾਗ ਸਿੰਘ ਦੇ, ਬਾਲਕ ਨਾਥ ਦੇ ਗਏ ਆ, ਉਹਨਾਂ ਨੂੰ ਸਗੋਂ ਸਮਝਾਓ। ਸਿੱਖਾਂ ਦਾ ਜਿਹੜਾ ਨਾ ਤੇ ਵਡਭਾਗ ਸਿੰਘ ਨਾਲ ਕੋਈ ਸਬੰਧ ਹੈਗਾ, ਨਾ ਬਾਲਕ ਨਾਥ ਦੇ ਨਾਲ, ਤੇ ਗੁਰਮਤਿ ਦਾ ਮੋਟਰਸਾਈਕਲਾਂ ਦੇ ਉੱਤੇ ਨਿਸ਼ਾਨ ਸਾਹਿਬ ਲਾਉਣ ਦੇ ਨਾਲ ਵੀ ਕੋਈ ਤਾਲੁਕ ਨਹੀਂ ਹੈਗਾ। ਤੁਹਾਨੂੰ ਉੱਥੇ ਜਾਣ ਦੀ ਜ਼ਰੂਰਤ ਹੀ ਨਹੀਂ ਆ। ਜੇ ਤੁਸੀਂ ਗੁਰੂ ਦੇ ਸਿੱਖ ਹੈਗੇ ਜੇ, ਹੋਰ ਧਾਰਮਿਕ ਸਥਾਨ ਹੈਗੇ, ਉਹਨਾਂ ਦੇ ਦਰਸ਼ਨ ਕਰਕੇ ਆਓ। ਤੇ ਜੇ ਤੁਸੀਂ ਉੱਥੇ ਜਾਣਾ ਫਿਰ ਆਹ ਸਿੱਖੀ ਵਾਲਾ ਢੋਂਗ ਨਾ ਕਰੋ। ਤੁਹਾਨੂੰ ਮੁਬਾਰਕ ਆ, ਜਾਣਾ ਚਾਹੁੰਦੇ ਤੇ ਜਾਓ, ਪਰ ਜੇਕਰ ਸਿੱਖ ਹੈਗੇ ਜੇ ਫਿਰ ਇਤਿਹਾਸਕ ਸਥਾਨਾਂ ਤੇ ਜਾਓ, ਉੱਥੇ ਨਾ ਜਾਓ ਤੇ ਇੱਕ ਦੂਸਰੇ ਨੂੰ ਗਾਲਾਂ ਨਾ ਕੱਢੋ।